ਨਾਲ ਬੋਲ ਵੀ ਦਿਓ ਨਾ।
ਇਹ ਝੰਡਾ ਮਾਰਚ ਦੇ ਦੌਰਾਨ ਅੱਜ ਤਰਨਤਾਰਨ ਵਿਖੇ ਇੱਕ ਕੋਈ ਗੱਡੀ ਵਾਲੇ, ਸਾਨੂੰ ਦੇਖਣ ਨੂੰ ਲੱਗਦਾ ਸੀ ਜਿਵੇਂ ਆਮ ਆਦਮੀ ਪਾਰਟੀ ਦੇ ਕਿਸੇ ਚੇਅਰਮੈਨ ਦੀ ਗੱਡੀ ਹੈ, ਉਹਨਾਂ ਨੇ ਇਸ ਗੱਡੀ ਨੂੰ ਜਾਣ ਕੇ ਟੱਕਰ ਮਾਰ ਕੇ ਗਏ ਆ।
ਆਪ ਦਾ ਚੇਅਰਮੈਨ,
ਆਹ ਗੱਡੀ ਦੇ ਸਕ੍ਰੈਚ ਆਪਾਂ ਦੇਖ ਸਕਦੇ ਹਾਂ। ਆਹ ਗੱਡੀ ਨੂੰ, ਆਹ ਦੇਖੋ, ਗੱਡੀ ਨੂੰ ਸਕ੍ਰੈਚ ਹੈ। ਸੁਣਨ ਚ ਆਇਆ ਕਿ ਪਿੱਛੇ ਵੀ ਕੁਝ ਗੱਡੀਆਂ ਨੂੰ ਉਹ ਬੰਦਾ ਟੱਚ ਕਰਕੇ ਗਿਆ। ਉਹ ਮਤਲਬ ਜਾਣ ਕੇ ਇਹਨਾਂ ਨੂੰ ਇੰਨੀ ਤਕਲੀਫ ਹੋ ਰਹੀ ਹੈ ਅੱਜ ਦੇ ਝੰਡਾ ਮਾਰਚ ਦੀ। ਇੱਥੋਂ ਪਤਾ ਇਹਨਾਂ ਦੀ ਬੌਖਲਾਹਟ ਸਾਫ਼ ਨਜ਼ਰ ਆ ਰਹੀ ਹੈ। ਆਹ ਦੇਖੋ, ਗੱਡੀ ਨੂੰ ਪਿੱਛੋਂ ਵੀ ਕਿੰਨਾ ਨੁਕਸਾਨ ਕਰਕੇ ਗਿਆ ਇਹ ਬੰਦਾ।
ਮੁਲਾਜ਼ਮ ਸਾਥੀਓ, ਇੱਕ ਮਿੰਟ ਸਾਰੇ ਜਣੇ ਧਿਆਨ ਦੇ ਨਾਲ ਗੱਲ ਜ਼ਰੂਰ ਸੁਣਿਓ ਔਰ 2 ਮਿੰਟ ਦੇ ਲਈ ਚੁੱਪ ਕਰਕੇ, ਕਿਉਂਕਿ ਜਿੱਥੇ ਅੱਜ ਅਸੀਂ ਪੁਰਾਣੀ ਪੈਨਸ਼ਨ ਸਕੀਮ ਦੀ ਬਹਾਲੀ ਨੂੰ ਲੈ ਕੇ ਦੋ ਗੱਲਾਂ ਛੋਟੀਆਂ ਜਿਹੀਆਂ ਸਾਂਝੀਆਂ ਕਰਨੀਆਂ। ਸਟੇਟ ਸਕੱਤਰ ਸਾਹਿਬ ਤੋਂ ਮਾਫੀ ਮੰਗਦਾ ਕਿ ਵਿਚਕਾਰ ਰੋਕ ਕੇ ਸਮਾਂ ਲਿਆ, ਕਿਉਂਕਿ ਇਹ ਦੋ ਗੱਲਾਂ ਜ਼ਰੂਰੀ ਨੇ। ਤੁਸੀਂ ਸਾਰੇ ਪੰਜਾਬ ਭਰ ਦੇ ਵਿੱਚੋਂ ਆਏ ਹੋ, ਉਦੋਂ ਤੱਕ ਉੱਠ ਕੇ ਨਾ ਜਾਇਓ, ਇੱਕ ਅਸੀਂ ਪੁਤਲਾ ਸਾੜਨਾ ਇੱਥੇ। ਤੇ ਜਿਹੜਾ ਪੁਤਲਾ ਸਾੜਨਾ ਹੈ, ਜਿੰਨੇ ਮੁਲਾਜ਼ਮ ਸਾਡੀਆਂ ਭੈਣਾਂ ਬੈਠੀਆਂ ਜਾਂ ਸਾਡੇ ਵੀਰ ਬੈਠੇ ਜਾਂ ਖੜੇ ਨੇ, ਕੱਲੇ ਕੱਲੇ ਨੇ ਪਹਿਲਾਂ ਪੁਤਲੇ ਦੇ ਉੱਤੇ ਜੁੱਤੀ ਮਾਰਨੀ ਹੈ। ਉਹ ਮਾਰਨੀ ਕਿਉਂ ਆ? ਕਿ ਉਹ ਪੁਤਲਾ ਕਿਹਦਾ ਹੈ? ਜਦੋਂ ਅਸੀਂ ਝੰਡਾ ਮਾਰਚ ਕਰਦੇ ਆ ਰਹੇ ਸੀ, ਭੈਣ ਜੀ ਇੱਕ ਮਿੰਟ ਲਈ ਗੱਲ ਸੁਣ ਲਿਓ ਪਲੀਜ਼, ਜੇ ਬੇਨਤੀ ਕੀਤੀ ਤਾਂ ਮੰਨਿਆ ਕਰੋ। ਜਦੋਂ ਝੰਡਾ ਮਾਰਚ ਕਰਦੇ ਹੋਏ ਆ ਰਹੇ ਸੀ ਤਾਂ ਆਮ ਆਦਮੀ ਪਾਰਟੀ ਦਾ ਇੱਕ ਹੈਂਕੜ ਚੇਅਰਮੈਨ, ਮਾਰਕੀਟ ਕਮੇਟੀ ਝਬਾਲ ਦਾ ਚੇਅਰਮੈਨ, ਜਿਹੜਾ ਕਿ ਸੱਤਾ ਦੇ ਨਸ਼ੇ ਦੇ ਵਿੱਚ ਚੂਰ ਆ, ਜਦੋਂ ਅਸੀਂ ਆ ਰਹੇ ਸੀ ਸਰਕਾਰ ਦੀ ਮੁਰਦਾਬਾਦ ਦੇ ਨਾਅਰੇ ਲਾ ਰਹੇ ਸੀ, ਤਾਂ ਉਸ ਹੈਂਕੜ ਭ੍ਰਿਸ਼ਟ ਲੀਡਰ ਦੇ ਦਿਮਾਗ ਦੇ ਵਿੱਚ ਪਤਾ ਨਹੀਂ ਕੀ ਆਇਆ, ਸਾਡੀਆਂ ਚਾਰ ਗੱਡੀਆਂ ਨੂੰ ਹਿੱਟ ਕੀਤਾ ਉਸ ਬੰਦੇ ਨੇ ਜਾਣ ਬੁੱਝ ਕੇ। ਸੋ ਉਸ ਲੀਡਰ ਦੇ ਦਿਮਾਗ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦਾ ਕੀੜਾ ਵੜਿਆ, ਜਿਹੜਾ ਦਿੱਲੀ ਦੇ ਲੋਕਾਂ ਨੇ ਕੇਜਰੀਵਾਲ ਦੇ ਦਿਮਾਗ ਚੋਂ ਕੱਢਤਾ, ਇਹ ਛੋਟੇ ਜਿਹੇ ਕਸਬੇ ਦਾ ਚੇਅਰਮੈਨ ਹੋ ਕੇ ਆਪਣੇ ਆਪ ਨੂੰ ਪਤਾ ਨਹੀਂ ਮੋਦੀ ਸਮਝ ਰਿਹਾ। ਪੰਜਾਬ ਦੇ ਲੋਕਾਂ ਨੇ ਤਾਂ ਮੋਦੀ ਦੀਆਂ ਗੋਡਣੀਆਂ ਲਵਾਤੀਆਂ, ਇਹ ਚੇਅਰਮੈਨ ਕੀ ਚੀਜ਼ ਆ? ਸੋ ਚੇਅਰਮੈਨ ਨੂੰ ਇੱਥੋਂ
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਮੁਲਾਜ਼ਮ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਮੁਲਾਜ਼ਮ ਵਰਗ ਜਲਦੀ ਕਿਸੇ ਦੇ ਖਿਲਾਫ ਬੋਲਦਾ ਨਹੀਂ।
ਸਾਥੀਓ, ਫਿਰ ਨਾਰਾ ਲਾਈਏ, ਮਾਰਕੀਟ ਕਮੇਟੀ ਝਬਾਲ ਦਾ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਹੰਕਾਰੀ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਲੰਡੂ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਮੁਲਾਜ਼ਮਾਂ ਨਾਲ ਖੇਡ ਵਾਲਾ ਚੇਅਰਮੈਨ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸੋ ਸਾਥੀਓ, ਅਸੀਂ ਰਲ ਕੇ ਫੈਸਲਾ ਕੀਤਾ ਹੈ, ਪੁਤਲਾ ਉਹਦਾ ਤਿਆਰ ਹੋ ਰਿਹਾ, 10 ਮਿੰਟ ਤੱਕ ਇੱਥੇ ਲੈ ਕੇ ਆਵਾਂਗੇ। ਐਂਡ ਦੇ ਉੱਤੇ ਸਾਰੇ ਪ੍ਰੋਗਰਾਮ ਦੀ ਸਮਾਪਤੀ ਤੇ ਜੁੱਤੀਆਂ ਮਾਰਨੀਆਂ ਸਾਰਿਆਂ ਨੇ। ਜਿਹੜੇ ਜਿਹੜੇ ਫੇਸਬੁੱਕ ਚਲਾਉਂਦੇ ਨੇ, ਤੁਸੀਂ ਸਾਰਿਆਂ ਨੇ ਲਾਈਵ ਹੋਣਾ ਹੈ। ਤੇ ਜਿੱਥੇ ਪੁਰਾਣੀ ਪੈਨਸ਼ਨ ਜਿੰਦਾਬਾਦ ਦੇ ਨਾਅਰੇ ਲਾਵਾਂਗੇ, ਉੱਥੇ ਮਾਰਕੀਟ ਕਮੇਟੀ ਝਬਾਲ ਦੇ ਚੇਅਰਮੈਨ ਦੇ ਮੁਰਦਾਬਾਦ ਦੇ ਨਾਅਰਿਆਂ ਦੇ ਨਾਲ ਐਸੇ ਜਿਹੜਾ ਉਮੀਦਵਾਰ ਉਹਦੇ ਘਰ ਦੇ ਅੱਗੇ ਪੁਤਲਾ ਸਾੜ ਕੇ ਜਾਵਾਂਗੇ, ਉਹਦੇ ਸ਼ਹਿਰ 'ਚ ਸਾੜ ਕੇ ਜਾਵਾਂਗੇ। ਹੁਣ ਤਾਂ ਜੋ ਤਾਂ ਜੋ ਕਰ ਹੁੰਦਾ ਕਰ ਲਾ। ਸੋ ਜਿੱਥੇ ਮੁਲਾਜ਼ਮ ਖੜੇ, ਸਤਿਕਾਰ ਨਾਲ ਖੜੇ ਆ ਤਾਂ ਸਤਿਕਾਰ ਆ, ਤੇ ਜੇ ਕੋਈ ਇੱਕ ਅੱਖ ਦਿਖਾਏਗਾ, ਅਸੀਂ ਦੋ ਦਿਖਾਣ ਵਾਲਿਆਂ ਚੋਂ ਆ, ਝੁਕਣ ਵਾਲਿਆਂ ਚੋਂ ਨਹੀਂ। ਸੋ ਸੌਰੀ ਕਿ ਮੈਂ ਇਹ ਸਮਾਂ ਲਿਆ, ਪਰ ਇਹ ਦੱਸਣਾ ਤੁਹਾਨੂੰ ਜ਼ਰੂਰੀ ਸੀਗਾ ਕਿ ਇਹ ਸਾਡਾ ਅਖੀਰ 'ਚ ਪ੍ਰੋਗਰਾਮ ਆ, ਇਹ ਪ੍ਰੋਗਰਾਮ ਕਰਕੇ ਜਾਣਾ। ਸੋ ਸਟੇਜ ਸਕੱਤਰ ਸਾਹਿਬ ਨੂੰ ਬੇਨਤੀ ਹੈ ਕਿ ਉਹ ਆਪਣੀ ਕਾਰਵਾਈ ਚਲਾਉਣ।
ਥੋੜ੍ਹਾ ਥੋੜ੍ਹਾ ਪਿੱਛੇ ਹੋ, ਪਿੱਛੇ ਹੋ। ਮੈਂ ਤਾਂ ਕਹਿੰਦਾ ਸਾਰੀ ਬਹਿ ਜਾਓ। ਉਹਦੇ ਨਾਲ ਕੀ ਹੈ ਜੀ, ਸਾਰਿਆਂ ਨੂੰ
ਇਹ ਉਹ ਤਰਨਤਾਰਨ ਦੀ ਧਰਤੀ ਆ ਜਿਹਦੇ ਬਾਰੇ ਮੈਨੂੰ ਬਾਹਲਾ ਬੋਲਣ ਦੀ ਲੋੜ ਨਹੀਂ। ਸਾਰਿਆਂ ਨੂੰ ਹਵਾ 'ਚ ਇੱਕ ਸਿਆਸੀ ਗਲਿਆਰਿਆਂ 'ਚ ਦੱਸ ਕੇ ਜਾਈਏ ਕਿ ਮੁਲਾਜ਼ਮ ਏਕਤਾ ਕੀ ਹੁੰਦੀ ਆ। ਪੰਜਾਬ, ਦੋਵੇਂ ਹੱਥ ਖੜੇ ਕਰਕੇ ਆਪਾਂ ਨਾਅਰੇ ਲਾਉਣੇ ਨੇ। ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਲੰਡੂ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਇਹ ਸ਼ਰਾਬੀ ਮੁੱਖ ਮੰਤਰੀ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ!
ਜਗਜੀਤ ਸਿੰਘ ਜੀ ਸੋਤਾ ਵੀ ਇੱਕ
ਭਾਈ, ਇੱਧਰ ਹੋ ਜਾਓ ਸਾਰੇ, ਇੱਧਰ ਪਿਛਲੇ ਪਾਸੇ। ਭਾਈ, ਥੋੜ੍ਹਾ ਥੋੜ੍ਹਾ ਖੁੱਲ੍ਹਾ ਕਰ ਲਓ ਘੇਰਾ।
ਮੀਡੀਆ ਕਿਹੜਾ ਪੈਂਦਾ ਰਿਹਾ?
ਮੀਡੀਆ ਕੋਲ ਨਹੀਂ
ਉਹਦੇ ਕੋਲ ਫਿਰ ਤੂੰ ਲੈ, ਮੇਰੇ ਕੋਲ ਲੈ ਆਈਏ, ਉੱਥੋਂ ਲੈ ਆਈਏ। ਹਾਂ, ਹੋਈ ਆ। ਗਿਆ ਜੀ, ਆ ਗਿਆ।
ਮੁਰਦਾਬਾਦ!
ਪੰਜਾਬ ਸਰਕਾਰ ਹਾਏ ਹਾਏ!
ਹਾਏ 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 ਹਾਏ! ਹਾਏ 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 ਹਾਏ!
ਹਾਏ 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 ਹਾਏ। ਹਾਏ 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 ਹਾਏ।
ਆਮ ਆਦਮੀ ਪਾਰਟੀ ਹਾਏ ਹਾਏ।
ਹਾਏ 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 ਹਾਏ।
ਝੂਠੇ ਇਨਕਲਾਬੀ ਹਾਏ ਹਾਏ।
ਹਾਏ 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 ਹਾਏ।
ਦੱਬ ਕੇ ਪਿੱਟੋ ਹਾਏ ਹਾਏ।
ਹਾਏ ਹਾਏ।